ਰੂਹ ਨੂੰ ਸਕੂਨ ਦੇਣ ਵਾਲੀਆਂ ਚੀਜ਼ਾਂ ਜਦੋਂ ਸਾਥੋਂ ਦੂਰ ਚਲੀਆਂ ਜਾਂਦੀਆਂ ਨੇ ਨਾ, ਤੇ ਉਹ ਦਿਲ ਨੂੰ ਬਹੁਤ ਜ਼ਿਆਦਾ ਠੇਸ ਪਹੁੰਚਾਉਂਦੀਆਂ ਨੇ। ਸੋ ਅੱਜ ਇਹ ਮੇਰੇ ਨਾਲ ਵੀ ਹੋਇਆਗਾ ਤੇ ਇਸੇ ਗੱਲ ਦੀ ਸ਼ੁਰੂਆਤ ਨਾਲ ਜੀ ਆਪਾਂ ਅੱਜ ਦਾ ਵਲੌਗ ਸਟਾਰਟ ਕਰਦੇ ਹਾਂ। ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ ਦੇ ਉੱਪਰ ਤੇ I hope ਤੁਸੀਂ ਸਾਰੇ ਵਧੀਆ ਹੋਵੋਗੇ ਜੀ, ਠੀਕ ਠਾਕ ਹੋਵੋਗੇ। ਤੇ ਟਾਈਮ ਸੀਗਾ ਸਵੇਰ ਦਾ ਸੀਗਾ, ਸਵੇਰ ਦੇ ਵੱਜ ਚੁੱਕੇ ਸੀਗੇ ਜੀ ਪੌਣੇ ਅੱਠ ਤੇ ਛੋਟੇ ਸਾਹਿਬ ਨੇ ਜਾਣਾ ਸੀਗਾ ਸਕੂਲ ਤੇ ਆਪਾਂ ਬਣਾ ਦਿੰਨੇ ਆ ਜੀ ਇਹਦੇ ਲਈ ਸਵੇਰ ਦਾ ਨਾਸ਼ਤਾ। ਤੇ ਦੁੱਧ ਵਗੈਰਾ ਇਹਨੇ ਪੀ ਲਿਆ ਸੀਗਾ ਤੇ ਆਪਾਂ ਬਣਾ ਰਹੇ ਸੀਗੇ ਇੱਥੇ ਜੀ ਪਿਆਜ਼ ਵਾਲਾ ਪਰੌਂਠਾ। ਇਹਨੂੰ ਬਹੁਤ ਜ਼ਿਆਦਾ ਫੇਵਰੇਟ ਹੈਗਾ ਇਹਦਾ ਤੇ ਇਹ ਹਮੇਸ਼ਾ ਇਹੀ ਲੈ ਕੇ ਜਾਂਦਾ ਹੁੰਦਾ ਗਾ ਸਕੂਲ, ਸੋ ਤਾਂ ਕਰਕੇ ਆਪਾਂ ਬਣਾ ਦਾਂਗੇ। ਤੇ ਇਹਦੇ ਵਿੱਚ ਪਾਇਆ ਸੀਗਾ ਆਪਾਂ ਨਮਕ, ਮਿਰਚ ਤੇ ਥੋੜ੍ਹੀ ਜਿਹੀ ਕਸੂਰੀ ਮੇਥੀ, ਕਿਉਂਕਿ ਕਸੂਰੀ ਮੇਥੀ ਦਾ ਜੀ ਪਰੌਂਠੇ ਦੇ ਵਿੱਚ ਬਹੁਤ ਜ਼ਿਆਦਾ ਵਧੀਆ ਟੇਸਟ ਆਉਂਦਾ ਗਾ। ਤੇ ਲਓ ਜੀ ਆਪਾਂ ਬਣਾ ਦਿੰਨੇ ਹੈਗੇ। ਤੇ ਉਧਰਲੀ ਸਾਈਡ ਗੈਸ ਦੀ ਨਾ ਇੱਕ ਲਿਡ ਟੁੱਟ ਗਈ ਸੀਗੀ, ਪਲੀਜ਼ ਉਹਨੇ ਇਗਨੋਰ ਕਰਿਓ ਕਿਉਂਕਿ ਸਾਫ ਦਾ ਟਾਈਮ ਨਹੀਂ ਲੱਗਿਆ ਸੀਗਾ ਤੇ ਉਹ ਨਾ ਥੋੜ੍ਹੀ ਜਿਹੀ ਹਾਰਡ ਸੀਗੀ ਤੇ ਮੈਥੋਂ ਹੀ ਟੁੱਟ ਗਈ ਸੀ ਉਹ। ਸੋ ਆਪਾਂ ਸੋਚ ਰਹੇ ਹਾਂ ਜੀ ਗੈਸ ਵੀ ਚੇਂਜ ਕਰਨ ਲਈ। ਤੇ ਇੱਧਰ ਆਪਾਂ ਬਣਾਤਾ ਸੀਗਾ ਜੀ ਪਰੌਂਠਾ ਇਹਦੇ ਲਈ। ਸਵੇਰ ਦਾ ਟਾਈਮ ਸੀਗਾ। ਵੈਸੇ ਕਈ ਮਾਵਾਂ ਕਹਿੰਦੀਆਂ ਨੇ ਵੀ ਬੱਚੇ ਸਕੂਲ ਚਲੇ ਗਏ, ਚਲੋ ਜੀ ਸਾਡਾ ਵਧੀਆ ਉਹ ਹੋ ਗਿਆ ਵੀ ਬੱਚੇ ਸਕੂਲ ਜਾਣ, ਤੇ ਫਿਰ ਥੋੜ੍ਹਾ ਜਿਹਾ ਮੇਰਾ ਤਾਂ ਬਿਲਕੁਲ ਨਹੀਂ ਦਿਲ ਲੱਗਦਾ ਹੈਗਾ ਕਿਉਂਕਿ ਇੱਕ ਮੰਥ ਇਹ ਘਰੇ ਸੀਗਾ ਤਾਂ ਕਰਕੇ। ਤੇ ਇੱਧਰ ਆਪਾਂ ਦੇਖਦੇ ਹਾਂ ਆਪਣੀ ਬੂਟੀ ਬਹੁਤ ਸੋਹਣੀ ਖਿੜੀ ਹੋਈ ਸੀਗੀ ਅੱਜ ਤੇ ਇਹ ਆਪਾਂ ਲਗਾਈ ਨਹੀਂ ਸੀਗੀ, ਇਹ ਆਪਣੇ ਆਪ ਹੀ ਉੱਗ ਆਈ ਸੀਗੀ ਤੇ ਇੱਕ ਸਿਰਫ ਓਨਲੀ ਇੱਕ ਟਾਹਣੀ ਜਿਹੀ ਸੀਗੀ ਇਹਦੀ ਤੇ ਜਿਸ ਤੋਂ ਇਹ ਸਾਰਾ ਜਿਹੜਾ ਬੂਟਾ ਉਹ ਤਿਆਰ ਹੋ ਗਿਆ ਸੀਗਾ। ਤੇ ਇੱਧਰ ਹੋ ਗਏ ਸੀਗੇ ਜੀ ਆਪਣੇ ਪੀਲੇ ਫੁੱਲ ਵਾਲੀ ਬੂਟੀ। ਇਹ ਆਮ ਹੀ ਉੱਗ ਆਉਂਦੀ ਹੈਗੀ, ਜਿਵੇਂ ਖੇਤਾਂ ਦੇ ਵਿੱਚ ਵੱਟਾਂ ਦੇ ਉੱਪਰ ਜਾਂ ਘਰਾਂ ਦੇ ਵਿੱਚ ਆਮ ਹੀ ਉੱਗ ਆਉਂਦੀ ਹੈਗੀ। ਤੇ ਇਸ ਤੋਂ ਬਾਅਦ ਆਪਾਂ ਖਾਣਾ ਵਗੈਰਾ ਬਣਾ ਲਿਆ ਸੀਗਾ ਜੀ ਤੇ ਆਪਣੀ ਰੋਟੀ ਵੀ ਆਪਾਂ ਬਣਾ ਲਈ ਸੀਗੀ। ਤੇ ਇੱਧਰ ਆਪਾਂ ਕਰ ਦਿੰਦੇ ਹਾਂ ਜੀ ਸਾਫ਼ ਸਫਾਈਆਂ ਸਟਾਰਟ। ਤੇ ਮੈਂ ਨਾ ਸਾਰੇ ਕਿਤੇ ਵੀ ਕੱਪੜਾ ਮਾਰ ਕੇ ਤੇ ਉਹ ਡਸਟ ਵਗੈਰਾ ਹੁੰਦੀ ਆ ਪੂੰਝ ਕੇ ਫੇਰ ਹੀ ਪੋਚੇ ਲਾਉਣੀ ਹੁੰਦੀ ਹੈਗੀ। ਇਹਦੇ ਨਾਲ ਆਏਂ ਆ ਜੀ ਵੀ ਕਈ ਵਾਰੀ ਆਪਣਾ ਟਾਈਮ ਨਹੀਂ ਲੱਗਦਾ ਹੈਗਾ ਗਾ ਇੱਕ ਦੋ ਦਿਨਾਂ ਲਈ ਜਾਂ ਕਿਵੇਂ ਆਪਾਂ ਨੂੰ ਬਾਹਰ ਜਾਣਾ ਪੈ ਸਕਦਾ ਜਾਂ ਕੋਈ ਮਜਬੂਰੀ ਹੋ ਜਾਂਦੀ ਹੈ, ਪੋਚੇ ਵਗੈਰਾ ਨਹੀਂ ਲੱਗਦੇ ਹੈਗੇ ਤੇ ਉਹਦੇ ਲਈ ਆਪਾਂ ਨੂੰ ਜਿਹੜੀ ਗੰਦਗੀ ਨਹੀਂ ਦੇਖਣ ਨੂੰ ਮਿਲਦੀ ਹੈਗੀ ਗੀ। ਸੋ ਇਹ ਆਪਣੀ ਜ਼ਿੰਦਗੀ ਦਾ ਇੱਕ ਹਿੱਸਾ ਗਾ ਸਾਫ਼ ਸਫਾਈ ਕਰਨਾ ਵੀ। ਤੇ ਇੱਧਰ ਪਏ ਸੀਗੇ ਬਹੁਤ ਸਾਰੇ ਕੱਪੜੇ ਜੀ, ਆਪਾਂ ਉਹਨਾਂ ਨੂੰ ਤੈਅ ਕਰ ਲਾਂਗੇ। ਦੋ ਤਿੰਨ ਦਿਨਾਂ ਦੇ ਹੋ ਗਏ ਸੀਗੇ, ਆਪਣਾ ਟਾਈਮ ਨਹੀਂ ਮਿਲਿਆ ਸੀਗਾ। ਤੇ ਇਹ ਦਿਖਾਉਂਦੀ ਹਾਂ ਜੀ ਮੈਂ ਤੁਹਾਨੂੰ ਆਪਣੀ ਬੁੱਕਸ ਵਾਲੀ ਅਲਮੀਰਾ, ਅਲਮਾਰੀ, ਪੰਜਾਬੀਆਂ ਦੀ ਅਲਮਾਰੀ ਹੁੰਦੀ ਹੈਗੀ। ਤੇ ਇਹ ਸਾਡੀ ਸਿੰਪਲ ਜਿਹੀ ਅਲਮਾਰੀ ਹੈ ਜੀ ਤੇ ਇਹਨੂੰ ਵੀ ਆਪਾਂ ਥੋੜ੍ਹਾ ਜਿਹਾ ਹੋਰ ਮਤਲਬ ਸਹੀ ਕਰਨਾ ਗਾ ਹਜੇ। ਤੇ ਇੱਧਰ ਪਈਆਂ ਸੀਗੀਆਂ ਮੇਰੀਆਂ ਸਾਰੇ ਸਬਜੈਕਟਾਂ ਦੀਆਂ ਬੁੱਕਸ, ਜਿਵੇਂ ਪੀ ਐਸ ਟੈਟ ਹੋ ਗਿਆ ਤੇ ਹੋਰ ਐਮ ਏ ਵਗੈਰਾ ਦੀਆਂ ਸਾਰੀਆਂ। ਤੇ ਮੈਨੂੰ ਕਿਤਾਬਾਂ ਦੇ ਨਾਲ ਆਪਣੇ ਆਪ ਤੋਂ ਵੀ ਜ਼ਿਆਦਾ ਮੋਹ ਆ। ਤੇ ਇਹ ਸੀਗੀ ਸਾਹਿਬ ਦੀ ਗੱਡੀ ਪਈ ਸੀਗੀ, ਇਹ ਇਹਦੀ ਫੇਵਰੇਟ ਗੱਡੀ ਹੈਗੀ। ਤੇ ਹੋਰ ਵੀ ਕਾਰਾਂ ਇੱਥੇ ਪਈਆਂ ਨੇ, ਖੇਡਾਂ ਵੀ ਪਈਆਂ ਸੀਗੀਆਂ ਇਹਦੀਆਂ ਵਿੱਚ, ਪਰ ਇਹ ਇਹਦੀ ਫੇਵਰੇਟ ਸੀਗੀ। ਤੇ ਇੱਧਰ ਪਏ ਸੀਗੇ ਜੀ ਮੇਰੇ ਲੱਕੀ ਪੈਨ, ਜਿਹੜੇ ਮੈਨੂੰ ਅੱਜ ਤੱਕ ਇੱਥੋਂ ਤੱਕ ਲੈ ਕੇ ਆਏ ਨੇ। ਇਹ ਬਿਲਕੁਲ ਖਾਲੀ ਸੀਗੇ, ਸਿੱਕੇ ਨਹੀਂ ਸੀਗੇ, ਬਟ ਇਹਨਾਂ ਨਾਲ ਮੇਰੀਆਂ ਕਾਫੀ ਜ਼ਿਆਦਾ ਯਾਦਾਂ ਜੁੜੀਆਂ ਹੋਈਆਂ ਨੇ, ਤਾਂ ਕਰਕੇ ਇਹਨਾਂ ਨੂੰ ਮੈਂ ਸੰਭਾਲ ਕੇ ਰੱਖਿਆ ਹੋਇਆ। ਤੇ ਇਹ ਸੀਗੀਆਂ ਛੋਟੇ ਸਾਹਿਬ ਦੀਆਂ ਬੁੱਕਸ, ਉਹਦੀਆਂ ਫਸਟ ਤੋਂ ਲੈ ਕੇ ਜਿੰਨੀਆਂ ਵੀ ਬੁੱਕਸ ਨੇ ਉਹ ਮੈਂ ਸੰਭਾਲ ਕੇ ਰੱਖੀਆਂ ਹੋਈਆਂ ਨੇ। ਤੇ ਇੱਧਰ ਪਈ ਸੀਗੀ ਜੀ ਮੇਰੀਆਂ ਰੀਲਾਂ ਵਾਲੇ ਡੱਬੇ ਪਏ ਸੀਗੇ ਤੇ ਹੋਰ ਵੀ ਕਾਫੀ ਸਮਾਨ ਪਿਆ ਸੀਗਾ ਅਲਮੀਰਾ ਦੇ ਵਿੱਚ।
ਮੈਨੂੰ ਕਿਤਾਬਾਂ ਦੇ ਨਾਲ ਆਪਣੇ ਆਪ ਤੋਂ, ਆਪਣੇ ਕੱਪੜਿਆਂ ਤੋਂ ਜ਼ਿਆਦਾ ਅਤੇ ਸੂਟਾਂ ਤੋਂ ਜ਼ਿਆਦਾ ਅਤੇ ਹਰ ਇੱਕ ਚੀਜ਼ ਤੋਂ ਜ਼ਿਆਦਾ ਮੋਹ ਹੈਗਾ, ਅਤੇ ਜ਼ਿੰਦਗੀ ਦੇ ਵਿੱਚ ਕਿਤਾਬਾਂ ਹੀ ਨੇ ਜਿਹੜੀਆਂ ਆਪਾਂ ਨੂੰ ਅੱਗੇ ਲੈ ਕੇ ਜਾਂਦੀਆਂ ਨੇ। ਸੋ ਇਹ ਸੀਗੀ ਜੀ ਸਾਡੀ ਛੋਟੀ ਜਿਹੀ ਅਲਮੀਰਾ, ਤੁਹਾਨੂੰ ਦਿਖਾਈ ਹੈਗੀ ਆਪਾਂ। ਅਤੇ ਇੱਕ ਚੀਜ਼ ਤੁਹਾਨੂੰ ਹੋਰ ਦਿਖਾਉਂਦੇ ਹੈਗੇ। ਇਹ ਆਪਾਂ ਚੀਜ਼ ਔਡਰ ਕੀਤੀ ਸੀਗੀ ਅਤੇ ਇਹ ਸੀਗਾ ਜੀ ਇੱਕ Lion ਸੀਗਾ ਬਣਿਆ ਹੋਇਆ, ਅਤੇ ਪਰ ਨਾ ਇਹ ਜਦੋਂ ਅਸੀਂ ਇਹਨੂੰ ਕੱਢਿਆ ਤਾਂ ਇੱਕ ਥੋੜ੍ਹਾ ਜਿਹਾ ਥੋੜ੍ਹਾ ਜਿਹਾ ਕਰੈਕ ਸੀਗਾ, ਬਟ ਜਦੋਂ ਅਸੀਂ ਇਹਨੂੰ ਬਾਹਰ ਕੱਢਿਆ ਤਾਂ ਸਾਰਾ ਹੀ ਕਰੈਕ ਹੋ ਗਿਆ, ਇਹ ਟੁੱਟ ਗਿਆ। ਅਤੇ ਪਲੀਜ਼ ਜ਼ਰੂਰ ਦੱਸਿਓ ਜੇ ਕਿਸੇ ਕੋਲੇ ਵੀ ਇਹਦਾ ਕੋਈ ਸੋਲਿਊਸ਼ਨ ਹੈਗਾ ਤਾਂ ਜੇ ਤਾਂ ਜੋ ਇਹ ਜੁੜ ਸਕੇ। ਅਤੇ ਇਹ ਪੱਥਰ ਦਾ ਨਹੀਂ ਹੈਗਾ ਜੀ, ਅਤੇ ਇਹ ਪਤਾ ਨਹੀਂ ਸ਼ਾਇਦ ਚੀਨੀ ਦਾ ਬਣਿਆ ਹੋਇਆ ਹੈਗਾ। ਅਤੇ ਬਾਕੀ ਬਹੁਤ ਵਧੀਆ, ਮੈਂ ਤਾਂ ਬਹੁਤ ਚਾਅ ਨਾਲ ਮੰਗਵਾਇਆ ਸੀਗਾ, ਬਹੁਤ ਸੋਹਣਾ ਸੀਗਾ, ਅਤੇ ਪਰ ਇਹ ਟੁੱਟ ਗਿਆ ਜੀ। ਆਪਾਂ ਇੱਕ ਫੈਸ਼ਨੇਬਲ ਚੀਜ਼ ਮੰਗਵਾਈ ਸੀਗੀ ਰੱਖਣ ਵਾਸਤੇ ਅਤੇ ਸਜਾਉਣ ਵਾਸਤੇ, ਬਟ ਇਹਦਾ ਕੋਈ ਹੁਣ ਹੱਲ ਨਹੀਂ ਸੀਗਾ, ਤਾਂ ਕਰਕੇ ਆਪਾਂ ਇਹਨੂੰ ਸੰਭਾਲ ਕੇ ਹੀ ਰੱਖਤਾ ਸੀਗਾ। ਬਹੁਤ ਮਨ ਦੁਖੀ ਹੋਇਆ ਮੇਰਾ ਜਦੋਂ ਇਹ ਕਰੈਕ ਹੋ ਗਿਆ। ਚਲੋ ਕੋਈ ਗੱਲ ਨਹੀਂ ਜੀ, ਜੇਕਰ ਕਿਸੇ ਕੋਲ ਸੋਲਿਊਸ਼ਨ ਹੈਗਾ ਤਾਂ ਪਲੀਜ਼ ਸਾਨੂੰ ਜ਼ਰੂਰ ਦੱਸਿਓ ਜੀ ਇਹਦਾ ਹੱਲ। ਅਤੇ ਇੱਧਰ ਆਪਾਂ ਕੱਪੜੇ ਵਗੈਰਾ ਸਾਰੇ ਵਾਸ਼ ਕਰਤੇ ਸੀ। ਟਾਈਮ ਸੀਗਾ ਜੀ ਦਸ ਵੱਜ ਚੁੱਕੇ ਸੀਗੇ ਸਵੇਰ ਦੇ, ਅਤੇ ਆਪਾਂ ਅੱਜ ਇਹ ਸੂਟ ਵੇਅਰ ਕੀਤਾ ਸੀਗਾ, ਕਾਟਨ ਦਾ ਸੀਗਾ ਜੀ। ਅਤੇ ਇੱਧਰ ਆਪਾਂ ਖਾ ਲਿਆ ਸੀਗਾ ਖਾਣਾ। ਖਾਣਾ ਅੱਜ ਮੈਂ ਸਾਰਾ ਕੰਮ ਖਤਮ ਕਰਨ ਤੋਂ ਬਾਅਦ ਖਾਧਾ ਸੀਗਾ, ਅਤੇ ਗਿਆਰਾਂ ਪੌਣੇ ਗਿਆਰਾਂ ਦਾ ਟਾਈਮ ਹੋ ਗਿਆ ਸੀਗਾ। ਅਤੇ ਦਸ ਕੁ ਮਿੰਟ ਆਪਾਂ ਰੈਸਟ ਕਰਾਂਗੇ, ਅਤੇ ਇਸ ਤੋਂ ਬਾਅਦ ਆਪਾਂ ਬਣਾਵਾਂਗੇ ਜੀ ਚਾਹ ਪਾਣੀ, ਕਿਉਂਕਿ ਸਾਹਿਬ ਨੇ ਜਾਣਾ ਸੀਗਾ ਪਿੰਡ ਦੇ ਵਿੱਚ, ਜਿਨ੍ਹਾਂ ਦੇ ਕੰਮ ਪਏ ਸੀਗੇ ਪੈਂਡਿੰਗ ਪੈਂਡਿੰਗ ਉਹ ਕਰਨ ਲਈ। ਅਤੇ ਇੱਧਰ ਆਪਣਾ ਗਮਲਾ ਇੱਕ ਬਿਲਕੁਲ ਜਿਹਦੇ ਵਿੱਚ ਪੌਦਾ ਲੱਗਿਆ ਸੀਗਾ, ਉਹ ਸੁੱਕ ਚੁੱਕਿਆ ਸੀਗਾ। ਐਰਿਕਾ ਪਾਮ ਸੀਗਾ ਜੀ ਇਹ, ਪਤਾ ਨਹੀਂ ਕਿਉਂ ਸੁੱਕ ਗਿਆ ਸੀ। ਇਹਦੇ ਵਿੱਚ ਦਵਾਈ ਵੀ ਪਾਈ ਸੀਗੀ, ਬਟ ਇਹ ਵਿਚਾਰਾ ਫੇਰ ਵੀ ਸੁੱਕ ਗਿਆ। ਅਤੇ ਇੱਧਰ ਸਾਢੇ ਗਿਆਰਾਂ ਹੋ ਗਏ ਸੀ, ਆਪਾਂ ਬਣਾ ਲਈ ਸੀਗੀ ਚਾਹ, ਅਤੇ ਸਾਹਿਬ ਇੱਧਰ ਚਾਹ ਪੀਣਗੇ ਅਤੇ ਇਹ ਕੱਸ ਕੇ ਆਉਣਗੇ ਜੀ ਮੋਟਰਾਂ ਵਗੈਰਾ ਜਿਨ੍ਹਾਂ ਦੀਆਂ ਖੋਲ੍ਹ ਕੇ ਲਿਆਏ ਸੀਗੇ ਕੂਲਰਾਂ ਦੀਆਂ। ਅਤੇ ਇਹ ਹੈਗੀ ਜੀ ਆਪਣੀ ਬਿਜਲੀ ਦੀ ਸ਼ੋਪ ਛੋਟੀ ਜੀ। ਅਤੇ ਇੱਧਰ ਬੋਰਡ ਹੋ ਗਿਆ ਸੀਗਾ ਆਪਣਾ ਕੱਲ੍ਹ ਵਾਲਾ ਤਿਆਰ, ਅਤੇ ਇਹ ਵੀ ਕਿਸੇ ਨੂੰ ਦੇਣਾ ਸੀਗਾ, ਤਾਂ ਕਰਕੇ ਜੀ ਤਾਰ ਵਗੈਰਾ ਹਜੇ ਇਹਦੇ ਵਿੱਚ ਪਾਉਣ ਵਾਲੀ ਹੈ। ਅਤੇ ਇੱਧਰ ਸਾਹਿਬ ਦੇਖ ਰਹੇ ਸੀਗੇ ਬਿੱਲ, ਕਿਉਂਕਿ ਆਪਣੀ ਬਿਜਲੀ ਦਾ ਬਿੱਲ ਵੀ ਆਉਣ ਵਾਲਾ, ਅਤੇ ਉਹ ਅਸੀਂ ਪਹਿਲਾਂ ਚੈੱਕ ਕਰ ਲੈਂਦੇ ਹੈਗੇ। ਬਾਕੀ ਸਾਡਾ ਵਲੌਗ ਕਿਵੇਂ ਦਾ ਲੱਗਦਾ ਪਲੀਜ਼ ਸਾਨੂੰ ਜ਼ਰੂਰ ਦੱਸਿਆ ਕਰੋ ਅਤੇ ਕਮੈਂਟ ਵੀ ਕਰਿਆ ਕਰੋ ਜੀ, ਅਤੇ ਚੈਨਲ ਨੂੰ ਕਰ ਲਿਓ ਜੀ ਸਬਸਕ੍ਰਾਈਬ। ਅਤੇ ਇਹ ਸੀਗਾ ਜੀ ਆਪਣਾ ਪਲਾਸਟਿਕ ਦਾ ਕੂਲਰ, ਅਤੇ ਇਹ ਕੋਈ ਕਿਸੇ ਨੇ ਸੇਲ ਕੀਤਾ ਸੀਗਾ ਜੀ ਸਾਨੂੰ, ਅਤੇ ਇਹ ਅਸੀਂ ਅੱਗੇ ਸੇਲ ਕਰਨਾ ਸੀਗਾ, ਤਾਂ ਕਰਕੇ ਆਪਾਂ ਵਾਸ਼ ਕਰ ਰਹੇ ਸੀਗੇ ਇਹਨੂੰ। ਅੱਜ ਆਪਾਂ ਉਹਦੇ ਵਿੱਚੋਂ ਗੈਲਰੀ ਦੇ ਵਿੱਚੋਂ ਕੱਢ ਲਿਆ ਸੀਗਾ। ਅਤੇ ਇੱਧਰ ਆ ਗਿਆ ਸੀਗਾ ਛੋਟਾ ਸਾਹਿਬ, ਅਤੇ ਸਕੂਲੋਂ ਆ ਗਿਆ ਸੀਗਾ, ਅਤੇ ਇੱਧਰ ਕਰਤੀਆਂ ਸੀਗੀਆਂ ਆਪਾਂ ਸਾਫ਼ ਸਫਾਈਆਂ, ਦੇਖ ਰਿਹਾ ਸੀਗਾ ਵੀ ਕਿਵੇਂ ਕੀਤੀਆਂ ਨੇ, ਅਤੇ ਬਹੁਤ ਜ਼ਿਆਦਾ ਇੱਧਰ ਡਸਟ ਹੋ ਰਹੀ ਸੀਗੀ ਤਾਂ ਕਰਕੇ ਜੀ। ਅਤੇ ਇੱਧਰ ਆ ਗਈ ਸੀਗੀ ਜੀ ਆਪਣੀ ਸਹਿਜ, ਚਾਰ ਵੱਜ ਚੁੱਕੇ ਸੀਗੇ ਸ਼ਾਮ ਦੇ, ਅਤੇ ਇਹ ਖੇਡਦੀ ਖੇਡਦੀ ਮੇਰੇ ਕੋਲੇ ਆ ਗਈ, ਅਤੇ ਥੋੜ੍ਹੀ ਜਿਹੀ ਅੱਜ ਨਾ ਉਲਝੀ ਪਈ ਸੀਗੀ, ਗਰਮੀ ਬਹੁਤ ਜ਼ਿਆਦਾ ਸੀਗੀ ਤਾਂ ਕਰਕੇ। ਅਤੇ ਆਪਾਂ ਕਰ ਰਹੇ ਸੀਗੇ ਜੀ ਇੱਧਰ ਤਰਪਾਈ, ਸੂਟ ਆਪਾਂ ਕਿਸੇ ਨੂੰ ਦੇਣਾ ਸੀਗਾ ਇਹ, ਅਤੇ ਤਾਂ ਕਰਕੇ।
ਤੇ ਮੈਂ ਇਹਨੂੰ ਬੁਲਾ ਰਹੀ ਸੀਗੀ, ਫਿਰ ਵੀ ਨਹੀਂ ਆ ਰਹੀ ਸੀਗੀ, ਮੇਰੇ ਵੱਲ ਦੇਖੀ ਆ ਰਹੀ ਸੀ ਵੀ ਕੀ ਕਰ ਰਹੇ ਨੇਗੇ। ਤੇ ਲਓ ਜੀ, ਵੱਜ ਚੁੱਕੇ ਸੀਗੇ ਪੰਜ ਤੇ ਹੁਣ ਆਪਾਂ ਬਣਾਵਾਂਗੇ ਸੇਵੀਆਂ ਦੁੱਧ ਵਾਲੀਆਂ, ਉਹ ਵੀ ਕਿਉਂਕਿ ਸਾਹਿਬ ਨੇ ਜਾਣਾ ਸੀਗਾ ਡਿਊਟੀ ਤੇ ਅੱਜ ਉਹਨਾਂ ਨੇ ਰੋਟੀ ਵਗੈਰਾ ਇੰਨੀ ਵਧੀਆ ਖਾਧੀ ਨਹੀਂ ਹੈਗੀ ਗੀ, ਤਾਂ ਕਰਕੇ ਮੈਂ ਸੋਚਿਆ ਕਿ ਉਹਨਾਂ ਸੇਵੀਆਂ ਬਣਾਈਆਂ ਜਾਣ। ਦੁੱਧ ਪਿਆ ਸੀਗਾ ਜੀ ਤੇ ਆਪਾਂ ਇਹਦੇ ਵਿੱਚ ਬਾਊਲ ਦੇ ਵਿੱਚ ਥੋੜ੍ਹਾ ਦੁੱਧ ਹੋਰ ਕੱਢ ਕੇ ਰੱਖਤਾ ਸੀਗਾ ਅਲੱਗ, ਤੇ ਆਪਾਂ ਬਣਾਵਾਂਗੇ ਜੀ ਹੁਣ ਸੇਵੀਆਂ, ਕਿਉਂਕਿ ਇਹ ਦਸ ਪੰਦਰਾਂ ਮਿੰਟਾਂ ਦੇ ਵਿੱਚ ਰੈਡੀ ਹੋ ਜਾਂਦੀਆਂ ਨੇ। ਤੇ ਕਸਟਰਡ ਵਾਲੀਆਂ ਬਣਾਵਾਂਗੇ ਜੀ ਸੇਵੀਆਂ ਤੇ ਖਾ ਕੇ ਚੱਲ ਜਾਣਗੇ ਜੀ। ਤੇ ਫਿਰ ਆਪਾਂ ਘਰ ਦੇ ਕਰਾਂਗੇ ਹੋਰ ਕੰਮ ਜਿਹੜੇ ਆਪਣੇ ਪੈਂਡਿੰਗ ਪਏ ਨੇਗੇ। ਇਹ ਸਾਰੇ ਦਿਨ ਭਰ ਦਾ ਰੂਟੀਨ ਹੈ ਜੀ ਆਪਣਾ। ਤੇ ਲਓ ਜੀ, ਇਹ ਪਾ ਲਈਆਂ ਆਪਾਂ ਸੇਵੀਆਂ ਬਾਟੀਆਂ ਦੇ ਵਿੱਚ ਤੇ ਇਹ ਚਾਰ ਵਿੱਚ ਪਾਈਆਂ ਨੇ ਜੀ। ਤੇ ਇਹ ਇੱਕ ਸਟੂਡੈਂਟ ਆਇਆ ਹੋਇਆ ਸੀਗਾ, ਆਪਾਂ ਉਹਨੂੰ ਦੇ ਦਾਂਗੇ। ਤੇ ਸ਼ਾਮ ਦਾ ਖਾਣਾ ਵਗੈਰਾ ਖਾ ਲਿਆ ਸੀਗਾ ਜੀ ਆਪਾਂ, ਨੌ ਵੱਜ ਗਏ ਸੀਗੇ। ਤੇ ਹੁਣ Yaadveer ਲਈ ਆਪਾਂ ਦੁੱਧ ਰੈਡੀ ਕੀਤਾ ਸੀਗਾ ਤੇ ਇਹਦੇ ਵਿੱਚ ਪਾਇਆ ਸੀਗਾ ਇਹਦਾ ਪਾਊਡਰ ਦੁੱਧ ਵਾਲਾ, ਉਹ ਆਪਾਂ ਘਰ ਰੈਡੀ ਕੀਤਾ ਸੀਗਾ। ਤੇ ਇੱਧਰ ਦੇਖੋ ਤੁਸੀਂ, ਬਹੁਤ ਜ਼ਿਆਦਾ ਹਨੇਰਾ ਸੀਗਾ ਤੇ ਲਾਈਟਾਂ ਸਾਰਿਆਂ ਨੇ ਆਫ ਕਰਤੀਆਂ ਸੀਗੀਆਂ, ਸਾਢੇ ਨੌ ਦੇ ਕਰੀਬ ਟਾਈਮ ਹੋਣ ਵਾਲਾ ਸੀਗਾ। ਲਓ ਜੀ, ਆਪਾਂ ਵੀ ਲਾਈਟ ਆਫ ਕਰ ਦਿੰਨੇ ਹੈਗੇ ਤੇ ਚੱਲ ਜਾਂਦੇ ਆਪਾਂ ਆਪਣੇ ਰੂਮ ਦੇ ਅੰਦਰ। ਤੇ ਇੱਧਰ ਰਹਿ ਗਏ ਸੀਗੇ ਇਹਦੇ ਚਾਰਟ, ਟੀ ਐਲ ਐਮ ਸੀਗਾ ਥੋੜ੍ਹਾ ਜਿਹਾ ਤਿਆਰ ਕਰਨ ਵਾਲਾ, ਉਹ ਰਹਿ ਗਿਆ ਸੀਗਾ ਤੇ ਕਾਫੀ ਜ਼ਿਆਦਾ ਤਿਆਰ ਕਰ ਲਿਆ ਸੀ, ਬਟ ਥੋੜ੍ਹਾ ਜਿਹਾ ਇਹਨੂੰ ਕਲਰ ਕਰਨ ਵਾਲੇ ਰਹਿ ਗਏ ਸੀਗੇ। ਤੇ ਇਹ ਕਰ ਰਿਹਾ ਸੀਗਾ ਆਪਣੇ ਕਲਰ। ਬਾਕੀ ਸਾਡਾ ਵਲੌਗ ਕਿਵੇਂ ਲੱਗਿਆ, ਪਲੀਜ਼ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਤੇ ਸਾਡੇ ਚੈਨਲ ਨੂੰ ਕਰ ਲਿਓ ਜੀ ਸਬਸਕ੍ਰਾਈਬ। ਤੇ ਮਿਲਦੇ ਹਾਂ ਅਗਲੇ ਵਲੌਗ ਦੇ ਵਿੱਚ, ਅੱਜ ਤੱਕ ਲਈ ਬਾਏ ਬਾਏ।